ਇਹ mahakumbh ਦਾ ਪ੍ਰਸ਼ਾਦ ਹੈ, ਉਹ ਤ੍ਰਿਵੇਣੀ ਦਾ ਜਲ ਹੈ, ਜੋ mahakumbh ਦਾ ਗੰਗਾ ਜਲ ਮੈਂ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੈ ਕੇ ਆਇਆ ਕਿ ਜਿਹੜੇ ਲੋਕ ਸਾਡਾ ਸਮਾਜ ਅੱਜ ਉੱਥੇ ਤੱਕ ਨਹੀਂ ਜਾ ਪਹੁੰਚਿਆ, ਉਹਨਾਂ ਦੇ ਘਰ ਤੱਕ ਇਹ ਜਲ ਪਹੁੰਚਾਈਏ। ਉਹਦਾ ਜਲ ਦਾ ਛਿੱਟਾ ਲਗਾ ਕੇ ਜਾਂ ਇਹ ਜਲ ਵਿੱਚ ਇਸ਼ਨਾਨ, ਜਲ ਪਾ ਕੇ ਇਸ਼ਨਾਨ ਕਰਕੇ ਉਹਦਾ ਫੀਲ ਲੈ ਸਕੇ, ਉਹਦਾ ਆਸ਼ੀਰਵਾਦ ਲੈ ਸਕੇ। ਪਰਮਾਤਮਾ ਨੇ ਜਲ ਅਗਰ ਬਣਾਇਆ, ਇਸ਼ਨਾਨ ਕਰਨ ਵਾਸਤੇ ਬਣਾਇਆ। ਅਗਰ ਤੁਸੀਂ ਉੱਥੇ ਇਸ਼ਨਾਨ ਕਰਕੇ ਕੋਈ ਬੰਦਾ ਅਜੇ ਤੱਕ ਚਾਲੀ ਕਰੋੜ ਲੋਕਾਂ ਦਾ ਇਹ ਕਹਿਣਾ ਹੈ ਕਿ ਅੱਜ ਉੱਥੇ ਪਹੁੰਚ ਚੁੱਕੇ ਨੇ, ਪਰ ਇੱਕ ਵੀ ਬੰਦਾ ਇਸ਼ਨਾਨ ਕਰਕੇ ਬਿਮਾਰ ਨਹੀਂ ਹੋਇਆ। ਤੁਸੀਂ ਪਾਣੀ ਪੀ ਕੇ ਬਿਮਾਰ ਹੋਵੋਗੇ, ਘਰ ਬਣੇ ਹੋਏ ਖਾਣੇ ਨਾਲ ਬਿਮਾਰ ਹੋ ਕੇ ਹੋਏ ਹੋ, ਲੇਕਿਨ ਕੁੰਭ ਵਿੱਚ ਅਜੇ ਤੱਕ ਕੋਈ ਵੀਡੀਓ ਦੇਖੀ ਕਿ ਬੰਦਾ ਕੁੰਭ 'ਚ ਗਿਆ ਕਿ ਬਿਮਾਰ ਹੋ ਗਿਆ?
ਪ੍ਰਯਾਗਰਾਜ mahakumbh ਦੇ ਵਿੱਚ ਲੱਖਾਂ ਸ਼ਰਧਾਲੂਆਂ ਨੇ ਇਸ਼ਨਾਨ ਕੀਤਾ, ਪਰ ਬਹੁਤ ਸਾਰੇ ਵਾਂਝੇ ਵੀ ਰਹਿ ਗਏ ਕਿਉਂਕਿ ਜ਼ਿਆਦਾ ਕਰਾਊਡ ਹੋਣ ਕਰਕੇ ਕਈ ਲੋਕ ਉੱਥੇ ਜਾ ਵੀ ਨਹੀਂ ਸਕੇ। ਪਰ ਉਹਨਾਂ ਦੇ ਲਈ ਹੁਣ ਬਾਬਾ ਹਰਜੀਤ ਸਿੰਘ ਹੋਣੀ ਬੋਤਲ ਦੇ ਵਿੱਚ ਉਹ ਜਲ ਲੈ ਕੇ ਆਏ ਨੇ। ਇਹਨਾਂ ਦਾ ਕਹਿਣਾ ਕਿ ਜਲ ਨਾਲ ਜੇਕਰ ਘਰੇ ਜਾ ਕੇ ਇਸ਼ਨਾਨ ਕਰੋਗੇ ਤਾਂ ਆਪਣੇ ਆਪ ਉਹ ਅਹਿਸਾਸ ਹੋਵੇਗਾ ਕਿ ਤੁਸੀਂ ਪ੍ਰਯਾਗਰਾਜ ਦੇ ਵਿੱਚ। ਸਾਡੇ ਨਾਲ ਮੌਜੂਦ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਆਖਿਰਕਾਰ ਜਲ ਲੈ ਕੇ ਆਉਣ ਦਾ ਵੱਡਾ ਕਾਰਨ ਕੀ ਰਿਹਾ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲ ਲੈ ਕੇ ਆਉਣ ਦਾ ਇੱਕ ਮੇਨ ਕਾਰਨ ਹੈ ਕਿ ਹਰ ਵਿਅਕਤੀ ਕਿਸੇ ਤੀਰਥ 'ਤੇ ਜਾਂਦਾ, ਉੱਥੇ ਤੇ ਪ੍ਰਸ਼ਾਦ ਦੀ ਆਸ਼ਾ ਜ਼ਰੂਰ ਰੱਖਦਾ। ਇਹ mahakumbh ਦਾ ਪ੍ਰਸ਼ਾਦ ਹੈ, ਉਹ ਤ੍ਰਿਵੇਣੀ ਦਾ ਜਲ ਹੈ, ਜੋ mahakumbh ਦਾ ਗੰਗਾ ਜਲ ਮੈਂ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੈ ਕੇ ਆਇਆ, ਜੋ ਅੱਜ ਆਪਣੇ ਨਾਲ ਜੁੜੇ ਹੋਈਆਂ ਸੰਗਤਾਂ ਨੂੰ, ਜੋ ਨਹੀਂ ਵੀ ਜੁੜੇ, ਉਹਨਾਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ ਕਿ ਜਿਹੜੇ ਲੋਕ ਸਾਡਾ ਸਮਾਜ ਅੱਜ ਉੱਥੇ ਤੱਕ ਨਹੀਂ ਜਾ ਪਹੁੰਚਿਆ, ਉਹਨਾਂ ਦੇ ਘਰ ਤੱਕ ਇਹ ਜਲ ਪਹੁੰਚਾਈਏ। ਉਹਦਾ ਜਲ ਦਾ ਛਿੱਟਾ ਲਗਾ ਕੇ ਜਾਂ ਇਹ ਜਲ ਵਿੱਚ ਇਸ਼ਨਾਨ, ਜਲ ਪਾ ਕੇ ਇਸ਼ਨਾਨ ਕਰਕੇ ਉਹਦਾ ਫੀਲ ਲੈ ਸਕੇ, ਉਹਦਾ ਆਸ਼ੀਰਵਾਦ ਲੈ ਸਕੇ।
ਉਪਰਾਲਾ ਤਾਂ ਚੰਗਾ ਕੀਤਾ, ਚਲੋ ਜਲ ਲੈ ਕੇ ਆਏ, ਪ੍ਰਸ਼ਾਦ ਲੈ ਕੇ ਆਏ, ਪਰ ਇਸ ਨੂੰ ਲੈ ਕੇ ਸਵਾਲ ਬਹੁਤ ਉੱਠ ਰਹੇ ਨੇ ਹੁਣ। ਇੱਥੋਂ ਤੱਕ ਕਿ ਸ਼ੰਕਰਾਚਾਰਿਆ ਜੀ ਨੇ ਵੀ ਕਿਹਾ ਕਿ ਜਲ ਨਾ ਤਾਂ ਹੁਣ ਨਹਾਉਣ ਦੇ ਲਾਇਕ ਹੈ, ਦੂਰ ਤੱਕ ਜੇ ਚੁੱਭੀ ਲਾਉਣੀ ਤਾਂ ਉਹਦੇ 'ਚ ਵੱਖਰੀ ਗੱਲ ਹੈ ਕਿਉਂਕਿ ਹਾਨੀਕਾਰਕ ਹੋ ਚੁੱਕਿਆ ਹੈ।
ਦੇਖੋ, ਸ਼ੰਕਰਾਚਾਰੀਆ ਜੀ ਇੱਕ ਸਤਿਕਾਰਯੋਗ ਸ਼ਬਦ ਹੈ, ਜਿਹੜਾ ਉਸ ਕੁਰਸੀ 'ਤੇ ਕੋਈ ਵੀ ਬੈਠਾ ਸੀ ਉਹਦਾ ਦਿਲ ਤੋਂ ਸਤਿਕਾਰ ਕਰਦੇ ਹਾਂ, ਪਰ ਉਹਨਾਂ ਦੇ ਅਜਿਹੇ ਸ਼ਬਦ ਹਮੇਸ਼ਾ ਕਿਸੇ ਵੀ ਜਗ੍ਹਾ ਦੇਖ ਲਓ ਕਿ ਉਹਨਾਂ ਨੇ ਜੋ ਸਰਕਾਰ ਨੇ ਅੱਛੇ ਉਪਰਾਲੇ ਕੀਤੇ ਨੇ, ਉਹ ਹਮੇਸ਼ਾ ਉਹਦੇ ਅਗੇਂਸਟ ਹੀ ਬੋਲੇ ਨੇ। ਕਿਉਂਕਿ ਮੈਂ ਤਾਂ ਕਹਾਂ ਕਿ ਸ਼ੰਕਰਾਚਾਰੀਆ ਨਾਲ ਜੁੜਨ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਭਗਵਾਨ ਰਾਮ ਜੀ ਨਾਲ ਜੁੜਨ ਦੀ ਜ਼ਰੂਰਤ ਹੈ। ਅਸੀਂ ਗੁਰੂਆਂ ਦੇ ਦਿੱਤੇ ਹੋਏ ਜਿਹੜਾ ਪਹਿਰਾ ਹੈ, ਜੋ ਸਾਡੇ ਗੁਰੂਆਂ ਨੇ ਸਾਨੂੰ ਸਿਧਾਂਤ ਦਿੱਤਾ, ਅਸੀਂ ਉਹ 'ਤੇ ਹੀ ਪਹਿਰਾ ਦਿੰਦੇ ਹਾਂ। ਅਸੀਂ ਸ਼ੰਕਰਾਚਾਰੀ ਦੀ ਗੱਲ ਨੂੰ ਵੱਡੀ ਨਹੀਂ।
ਤੁਹਾਨੂੰ ਲੱਗਦਾ ਕਿ ਸ਼ੰਕਰਾਚਾਰਿਆ ਜੀ ਹੁਣ ਭਗਵਾਨ ਜਾਂ ਬਹੁਤ ਸਾਰੇ ਜੱਜਾਂ ਦੇ ਉਲਟ ਹੋ ਚੁੱਕੇ ਨੇ ਤਾਂ ਇਹ ਜਿਹੇ ਬਿਆਨ ਦਿੰਦੇ ਨੇ, ਪਰ ਕੀ ਇਹ ਤੁਸੀਂ ਮੰਨਦੇ ਹੋ ਕਿ ਉਹਨਾਂ ਦਾ ਬਿਆਨ ਜਿਹੜਾ ਗਲਤ ਹੈ? ਜੇ ਸਾਇੰਟੀਫਿਕ ਰੀਜ਼ਨ ਦੇਖਿਆ ਜਾਵੇ ਵੀ ਜਲ ਜਿਹੜਾ ਹੈ ਇਸ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ?
ਦੇਖੋ, ਅਗਰ ਸਾਇੰਟੀਫਿਕ ਹੀ ਦੇਖਣਾ ਹੈ ਤਾਂ ਫਿਰ ਸ਼ੰਕਰਾਚਾਰੀ ਜੀ ਨੂੰ ਦੇਖ ਲਓ, ਅਗਰ ਬਹੁਤ ਬਰੀਕੀ ਨਾਲ ਦੇਖਣ ਲੱਗੇ, ਸ਼ੰਕਰਾਚਾਰੀਆ ਜੀ ਵੀ ਫਿਰ ਉਸ ਗੱਦੀ ਦੇ ਲੈਵਲ 'ਤੇ ਨਹੀਂ ਰਹਿਣੇ ਹੈਗੇ। ਸੋ ਉਹ ਇੱਕ ਸਤਿਕਾਰਯੋਗ ਪੋਸਟ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਪਰ ਮੈਂ ਇਹੀ ਕਹਾਂਗਾ ਕਿ ਅਸੀਂ ਕਿਸੇ ਨੂੰ ਨਹੀਂ ਦੇਖਦੇ, ਅਸੀਂ ਰਾਮਚੰਦਰ ਭਗਵਾਨ ਨੂੰ ਦੇਖ ਲਈਦਾ ਅਤੇ ਗੁਰੂ ਨਾਨਕ ਸਾਹਿਬ ਨੂੰ ਦੇਖ ਕੇ। ਗੁਰੂ ਤੇਗ ਬਹਾਦਰ ਸਾਹਿਬ ਤੇ ਵੱਡੇ ਨਹੀਂ ਹੈਗੇ ਉਹ, ਅਸੀਂ ਉਹਨਾਂ ਨੂੰ ਸਾਈਡ ਲਾਈਨ ਕਰਕੇ ਚੱਲਦੇ ਹਾਂ।
ਆਸਥਾ ਤੇ ਵਿਗਿਆਨ ਦੇ ਵਿੱਚ ਫਰਕ ਕਿੰਨਾ ਕੁ ਹੁੰਦਾ ਹੈ?
ਆਸਥਾ ਮਰਨ ਤੋਂ ਬਾਅਦ ਵੀ ਆ, ਉਹ ਧਰਤੀ ਦੀ ਹੋਂਦ ਤੋਂ ਆ, ਉਹ ਆਦਿ ਸੱਚ ਹੈ, ਉਹ ਜੁਗਾਦ ਸੱਚ ਆ, ਉਹ ਹੈ ਭੀ ਸੱਚ ਹੈ, ਨਾਨਕ ਹੋਸੀ ਭੀ ਸੱਚ ਹੈ।
ਮੇਰਾ ਸਵਾਲ ਇਹ ਤਾਂ ਹੈ ਨਾ ਕਿ ਗ੍ਰੀਨ ਟ੍ਰਿਬਿਊਨਲ ਵੀ ਇਸ ਦੇ ਉੱਤੇ ਆਪਣੀ ਜਿਹੜੀ ਟਿੱਪਣੀ ਕੀਤੀ ਆ, ਬਹੁਤ ਸਾਰਿਆਂ ਨੇ ਹੋਰ ਵੀ ਕੀਤੀ ਆ ਕਿ ਵਾਕਈ ਜਿਹੜਾ ਆ ਲਗਾਤਾਰ ਦੂਸ਼ਿਤ ਆ। ਗੱਲ ਠੀਕ ਹੈ, ਜਲ ਅਸੀਂ ਸਤਿਕਾਰ ਵਜੋਂ ਜਾਂਦੇ ਹਾਂ, ਜਲ ਦੇ ਵਿੱਚ ਇਸ਼ਨਾਨ ਕਰਦੇ ਆ, ਪਰ ਜੋ ਲਗਾਤਾਰ ਦੂਸ਼ਿਤ ਕਰ ਰਹੇ ਨੇ, ਮਲ ਮੂਤਰ ਕਰ ਰਹੇ ਨੇ, ਦੁਕਾਨਾਂ ਦਾ ਜਿਹੜਾ ਦੂਸ਼ਿਤ ਪਾਣੀ ਸਿੱਟ ਰਹੇ ਨੇ, ਉਹ ਨਹੀਂ ਲੱਗਦਾ ਕਿ ਉਹ ਵਾਕਈ ਜਿਹੜੇ ਲੋਕ ਨੇ ਪਾਪ ਉਹ ਕਮਾਉਂਦੇ ਨੇ ਅਸਲ 'ਚ?
ਦੇਖੋ, ਕਿੰਨੀਆਂ ਮੱਛੀਆਂ ਨੇ ਜਿਹੜੀਆਂ ਅੱਜ ਸਰੋਵਰਾਂ 'ਚ ਬੈਠੀਆਂ ਨੇ। ਪਿਛਲੇ ਸਮੇਂ ਦੇ ਵਿੱਚ ਮੈਂ ਗੱਲ ਬਾਈ ਨੇਮ ਹੀ ਕਹਿ ਦਿੰਦਾ ਕਿ ਢੱਡਰੀਆਂ ਵਾਲੇ ਨੇ ਹਰਿਮੰਦਰ ਸਾਹਿਬ ਦੇ ਸਰੋਵਰ 'ਤੇ ਵੀ ਕਿੰਤੂ ਪਰੰਤੂ ਕਰਤੀ ਸੀਗੀ, ਲੇਕਿਨ ਕਰਨ ਵਾਲਿਆਂ ਨੇ ਜੋ ਕੀਤਾ, ਅੱਜ ਕਿੱਥੇ ਗਏ ਨੇ ਉਹ? ਅਖੀਰ ਝੁਕ ਗਏ ਨੇ। ਪਰਮਾਤਮਾ ਤੇ ਵੱਡਾ ਕੋਈ ਨਹੀਂ ਹੈ। ਪਰਮਾਤਮਾ ਨੇ ਸਾਨੂੰ ਬਣਾਇਆ। ਅਸੀਂ ਢਾਈ ਕਿਲੋ ਗੰਦ ਆਪਣੇ ਸਰੀਰ ਦੇ ਵਿੱਚ ਲੈ ਕੇ ਘੁੰਮਦੇ ਆ, ਲੈਟਰੀਨ ਬਾਥਰੂਮ ਤੁਸੀਂ ਲੈ ਕੇ ਘੁੰਮਦੇ ਹੋ, ਫਿਰ ਤੁਸੀਂ ਆਪਣੇ ਆਪ ਨੂੰ ਹੀ ਦੇਖ ਲਓ ਤੇ ਤੁਸੀਂ ਕਿੱਥੇ ਬੈਠੇ ਹੋ। ਸੋ ਇਸ ਗੱਲ ਕਰਕੇ ਪਰਮਾਤਮਾ ਨੇ ਜਲ ਅਗਰ ਬਣਾਇਆ, ਇਸ਼ਨਾਨ ਕਰਨ ਵਾਸਤੇ ਬਣਾਇਆ। ਅਗਰ ਤੁਸੀਂ ਉੱਥੇ ਇਸ਼ਨਾਨ ਕਰਕੇ ਕੋਈ ਬੰਦਾ ਅਜੇ ਤੱਕ ਚਾਲੀ ਕਰੋੜ ਲੋਕਾਂ ਦਾ ਇਹ ਕਹਿਣਾ ਹੈ ਕਿ ਅੱਜ ਉੱਥੇ ਪਹੁੰਚ ਚੁੱਕੇ ਨੇ, ਪਰ ਇੱਕ ਵੀ ਬੰਦਾ ਇਸ਼ਨਾਨ ਕਰਕੇ ਬਿਮਾਰ ਨਹੀਂ ਹੋਇਆ।
ਹੁਣ ਇਹ ਜਲ ਹੈ, ਇਹ ਪੀਣ ਯੋਗ ਹੈ ਜਾਂ ਸਿਰਫ ਇਸ਼ਨਾਨ ਕਰਦੇ ਆ?
ਇਹ ਇਸ਼ਨਾਨ ਕਰਨ ਵਾਸਤੇ, ਇਹ ਇਸ਼ਨਾਨ ਕਰਨ ਵਾਸਤੇ ਕੁੰਭ ਦਾ ਜਲ ਸਿਰਫ ਇਸ਼ਨਾਨ ਕੀਤਾ ਜਾਂਦਾ। ਇਹਦਾ ਘਰੇ ਜਲ ਦਾ ਛਿੱਟਾ ਮਾਰ ਸਕਦਾ ਬੰਦਾ, ਆਪਣੇ ਦੇ ਛਿੱਟਾ ਲੈਂਦਾ, ਇਸ਼ਨਾਨ ਵਾਸਤੇ ਜਲ ਹੈ। ਇੱਕ ਵੀ ਬੰਦਾ ਅਗਰ ਕੁੰਭ ਤੇ ਇਸ਼ਨਾਨ ਕਰਕੇ ਬਿਮਾਰ ਹੋਇਆ ਵੇ, ਤੁਸੀਂ ਆਪਣੇ ਘਰੇ ਬਾਥਰੂਮ 'ਚ ਬਿਮਾਰ ਹੋਏ ਹੋਵੋਗੇ, ਤੁਸੀਂ ਪਾਣੀ ਪੀ ਕੇ ਬਿਮਾਰ ਹੋਵੋਗੇ, ਘਰ ਬਣੇ ਹੋਏ ਖਾਣੇ ਨਾਲ ਬਿਮਾਰ ਹੋ ਕੇ ਹੋਏ ਹੋ, ਲੇਕਿਨ ਕੁੰਭ ਵਿੱਚ ਅਜੇ ਤੱਕ ਕੋਈ ਵੀਡੀਓ ਦੇਖੀ ਕਿ ਬੰਦਾ ਕੁੰਭ 'ਚ ਗਿਆ ਕਿ ਬਿਮਾਰ ਹੋ ਗਿਆ? ਮੈਂ ਨਹੀਂ ਦੇਖੀ,
ਆ ਕਿਸੇ ਕਿਸੇ ਵੀ ਥਾਂ ਤੇ ਜਾਂ ਜਿੱਥੇ ਸ਼ਰਧਾ ਹੈ ਉੱਥੇ ਬਿਮਾਰੀ ਨਹੀਂ ਹੁੰਦੀ ਹੁੰਦਾ।
ਨਹੀਂ ਬਿਮਾਰ ਹੈ।
ਪਰ ਅੱਛਾ, ਇੱਕ ਇੱਕ ਤੁਸੀਂ ਹੋਰ ਬੜੀ ਚਰਚਾ 'ਚ ਗੱਲ ਕਰ ਰਹੇ ਹੋ ਕਿ ਜਿਹੜੇ ਨੇ ਗੁਰੂਆਂ ਦਾ ਸੰਬੰਧ ਉੱਥੇ ਹੈਗਾ ਆ, ਭਗਤਾਂ ਦਾ ਸੰਬੰਧ ਉੱਥੇ, ਉਹ ਕਿਵੇਂ ਰਿਲੇਟ ਕਰ ਰਹੇ ਹੋ? ਕੋਈ ਇਤਿਹਾਸਕ ਤੱਥ ਹੈ ਜਾਂ ਕਿਤੇ ਲਿਖਤ ਹੈ ਕੁਛ?
ਗੁਰੂ ਸਭ ਤੇ ਮੈਂ ਇਹ ਕਹਾਂਗਾ ਕਿ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਇੱਕ ਵਾਰ ਉੱਥੇ ਜ਼ਰੂਰ ਜਾਣਾ ਚਾਹੀਦਾ, ਜੇ ਕਿਸੇ ਨੂੰ ਸ਼ੰਕਾ ਹੈ ਨਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਉੱਥੇ ਗੁਰਦੁਆਰਾ ਸਾਹਿਬ ਹੈ, ਇਤਿਹਾਸਕ ਗੁਰਦੁਆਰਾ ਭੋਰਾ ਸਾਹਿਬ ਅੱਜ ਵੀ ਪਿਆ, ਅੱਜ ਵੀ ਉਹ ਉੱਥੇ ਮੰਜਾ ਪਿਆ, ਮੰਨ ਲਓ ਪਲੰਗ ਪਿਆ ਜਿੱਥੇ ਮਹਾਰਾਜ ਜੀ ਵਿਸ਼ਰਾਮ ਕਰਦੇ ਸੀ। ਗੁਰੂ ਇਹ ਇਤਿਹਾਸਕ ਤੱਥ ਨੇ ਕਿ ਮਹਾਰਾਜ ਜੀ ਉਸ ਤਰਵੈਣੀ ਤੇ ਬੈਠੇ ਨੇ ਜਾ ਕੇ ਛੇ ਮਹੀਨੇ ਰਹੇ ਨੇ ਉੱਥੇ, ਤੇ ਹੀ ਪਟਨਾ ਸਾਹਿਬ ਨੂੰ ਗਏ ਨੇ। ਤੇ ਇਹ ਵੀ ਇਤਿਹਾਸਕ ਕਿਹਾ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪ੍ਰਯਾਗਰਾਜ ਦੀ ਧਰਤੀ ਦੇ ਵਿੱਚ ਹੀ ਗਰਭ ਚ ਆਏ ਨੇ।
ਕੌਣ, ਕਿੱਥੇ ਤੱਥ ਨੇ, ਕਿੱਥੋਂ ਮਿਲਦਾ ਇਹ? ਤੁਸੀਂ ਮਤਲਬ ਆਪਾਂ ਕਹਿ ਤਾਂ ਦਿੰਦੇ, ਤੁਸੀਂ ਹੁਣ ਠੀਕ ਆ, ਅਸੀਂ ਮੰਨ ਲੈਂਦੇ ਹਾਂ ਗੁਰੂ ਤੇਗ ਬਹਾਦਰ ਜੀ ਗਏ ਆ, ਉਹਨਾਂ ਦਾ ਉੱਥੇ ਇੱਕ ਨਿਸ਼ਾਨੀ ਹੈ, ਪਰ ਕਿੱਥੇ ਗੁਰੂ ਗੋਬਿੰਦ ਸਿੰਘ ਜੀ ਕਿੱਥੋਂ ਕਹਿੰਦੇ?
ਉੱਥੇ ਬਕਾਇਦਾ ਇਹ ਇਹ ਤੁਸੀਂ ਜਾ ਕੇ ਬਕਾਇਦਾ ਜਿਹੜਾ ਇਤਿਹਾਸ, ਜਿਹੜਾ ਗੁਰਦੁਆਰਾ ਸਾਹਿਬ ਦੇ ਬਕਾਇਦਾ ਬਾਹਰ ਇੱਕ ਇਤਿਹਾਸ ਬੋਰਡ 'ਤੇ ਲਿਖਿਆ ਹੁੰਦਾ। ਅਗਰ ਤੁਸੀਂ ਚਮਕੌਰ ਸਾਹਿਬ ਜਾਂਦੇ ਹੋ, ਚਮਕੌਰ ਸਾਹਿਬ ਦਾ ਇਤਿਹਾਸ ਬਾਹਰ ਬੋਰਡ 'ਤੇ ਲਿਖਿਆ ਵਾ। ਔਰ ਜੇ ਤੁਸੀਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਉੱਥੇ ਬੋਰਡ 'ਤੇ ਇਤਿਹਾਸ ਹੈ। ਅਗਰ ਕਿਸੇ ਨੂੰ ਸ਼ੰਕਾ ਹੋਵੇ, ਪ੍ਰਯਾਗਰਾਜ ਦੀ ਧਰਤੀ 'ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਲਓ, ਔਰ ਉੱਥੇ ਲਿਖਿਆ ਹੋਇਆ ਬੋਰਡ ਦਾ ਲਿਖੀ ਵੀ ਹੈ ਜੀ, ਮੈਂਸ਼ਨ ਹੈ ਜੀ ਵਿੱਚ, ਬਿਲਕੁਲ ਲਿਖੀ ਹੋਈ ਹੈ ਜੀ।
ਉਹ 'ਚ ਉਹ 'ਚ ਗੁਰੂ ਗੋਬਿੰਦ ਸਿੰਘ ਜੀ ਵਾਲੀ ਗੱਲ ਲਿਖੀ ਹੋਈ ਹੋਈ ਲੱਗਦਾ ਕਿ ਇਹੋ ਜਿਹੀਆਂ ਜਾਂ ਅਸੀਂ ਚਰਚਾਵਾਂ ਕਰਦੇ ਆ ਤਾਂ ਕੰਟਰੋਵਰਸੀ ਖੜੀ ਹੁੰਦੀ ਆ, ਤੁਹਾਨੂੰ ਤੁਹਾਨੂੰ ਜ਼ਿਆਦਾ ਦਿੱਕਤ ਆਸਦੀ, ਅਗਲਾ ਕਹਿੰਦਾ ਪਹਿਰਾਵਾ ਸਿੱਖ ਵਾਲਾ ਤੇ ਇਹ ਗੱਲਾਂ ਜਿਹੜੀਆਂ ਇਦਾਂ ਹੀ ਫਿਰ।
ਇਹਦੇ ਵਿੱਚ ਕੰਟਰੋਲ, ਇਹਦੇ ਵਿੱਚ ਤਾਂ ਕੋਈ ਧਰਮ ਦੀ ਤਾਂ ਕਹਾਣੀ ਓ ਨਹੀਂ ਹੈਗੀ। ਜਿੱਥੇ ਸਤਿਗੁਰੂ ਛੇ ਮਹੀਨੇ ਗੁਰੂ, ਅੱਛਾ ਪਟਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਕਿੱਥੇ ਹੋਇਆ? ਪਟਨਾ ਸਾਹਿਬ ਹੋਇਆ ਨਾ। ਪਟਨਾ ਸਾਹਿਬ ਨੇੜੇ ਹੀ ਆ ਨਾ, ਰਸਤਾ ਰੂਟ ਉਹੀ ਆ। ਇਹ ਤਾਂ ਕਾਮਨ ਸੈਂਸ ਦੀਆਂ ਗੱਲਾਂ ਨੇ। ਇਹ ਲੋਕ ਜਿਨ੍ਹਾਂ ਨੇ ਲੋਕਾਂ ਨੂੰ ਤੋੜਨਾ ਨਾ, ਉਹਨਾਂ ਦੇ ਕਿੰਤੂ ਪਰੰਤੂ ਤਾਂ ਆਪਣੇ ਤੇ ਵੀ ਰਹਿੰਦੀਆਂ ਵੀ ਵੀ ਮੈਂ ਕਿਹਦਾ ਬੱਚਾ ਕਿਹਦਾ ਨਹੀਂ ਆ, ਸਾਨੂੰ ਕੀ ਪਤਾ। ਜਿਹੜੇ ਕਿੰਤੂ ਪਰੰਤੂ ਗੁਰੂਆਂ ਤੇ ਕਰਦੇ ਆ, ਉਹਨਾਂ ਨੇ ਪਹਿਲਾਂ ਆਪਣੇ ਮਾਂ-ਬਾਪ ਤੇ ਥੋੜ੍ਹੀ ਪੁੱਛਿਆ ਵੀ ਤੁਸੀਂ ਬਾਕੀ ਮੈਂ ਤੁਹਾਡਾ ਬੱਚਾ। ਬਸ ਵਿਸ਼ਵਾਸ ਹੀ ਆ, ਇੱਕ ਮਾਂ ਦੇ ਸ਼ਬਦਾਂ ਦਾ ਵਿਸ਼ਵਾਸ ਹੈ ਕਿ ਇਹ ਤੇਰਾ ਬਾਪੂ ਆ, ਇਹ ਤੇਰਾ ਚਾਚਾ, ਇਹ ਐਦਾਂ ਹੀ ਵਿਸ਼ਵਾਸ ਹੈ।
ਹੂੰ, ਵਿਸ਼ਵਾਸ ਹੈ।
ਇਹ ਤਾਂ ਲਿਖਿਆ ਵਾ ਇਤਿਹਾਸ ਹੈ।
ਹੁਣ ਇਹ ਜਲ ਜਿਹੜਾ ਆ ਤੁਸੀਂ ਕੇਵਲ ਮੀਡੀਆ 'ਚ ਲੈ ਕੇ ਆਏ ਹੋ ਜਾਂ ਲੋਕਾਂ ਤੱਕ ਵੀ ਪਹੁੰਚਾ ਰਹੇ ਹੋ ਘਰ ਘਰ?
ਨਹੀਂ ਨਹੀਂ ਨਹੀਂ, ਇਹ ਜਿੱਥੇ ਵੀ ਕੋਈ ਸਾਡੇ ਨਾਲ ਜਿਹੜੇ ਜੁੜੇ ਹੋਏ ਪਰਿਵਾਰ ਨੇ, ਹਰ ਇੱਕ ਘਰ ਤੱਕ ਅਸੀਂ ਪਹੁੰਚਾਉਣ ਦਾ ਪੂਰਾ ਕੋਸ਼ਿਸ਼ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਆ। ਸੋ ਬਾਬਾ ਹਰਜੀਤ ਸਿੰਘ ਜੀ ਸਾਡੇ ਨਾਲ ਗੱਲ ਕਰ ਰਹੇ ਸੀਗੇ, ਜਲ ਲੈ ਕੇ ਆਏ ਨੇ ਤੇ ਇਹਨਾਂ ਦਾ ਕਹਿਣਾ ਕਿ ਇੱਕ ਆਸਥਾ ਹੁੰਦੀ ਹੈ, ਉਹ ਆਸਥਾ ਦੇ ਜ਼ਰੀਏ ਹੀ ਜਿਹੜਾ ਲੋਕਾਂ ਤੱਕ ਇਹ ਜਲ ਪਹੁੰਚਾਇਆ ਜਾ ਰਿਹਾ। ਕੈਮਰਾ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।